ਲਖਪਤ ਰਾਏ ਨੇ ਯਹੀਆ ਖਾਨ ਦੇ ਦਰਬਾਰ ਦੇ ਵਿੱਚ ਆਪਣੀ ਪੱਗ ਉਹਦੇ ਪੈਰਾਂ ਦੇ ਵਿੱਚ ਰੱਖ ਦਿੱਤੀ। ਮੇਰਾ ਭਰਾ ਸਿੱਖਾਂ ਨੇ ਮਾਰ ਦਿੱਤਾ ਹੈ, ਮੈਂ ਇਸ ਕੌਮ ਦਾ ਖੁਰਾ ਖੋਜ ਮਿਟਾ ਦਵਾਂਗਾ। ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਉਹਨੇ ਇੱਥੋਂ ਤੱਕ ਵੀ ਆਖਿਆ, ਇੱਕ ਖੱਤਰੀ ਨੇ ਪੰਥ ਚਲਾਇਆ ਹੈ, ਮੈਂ ਖੱਤਰੀ ਇਸ ਧਰਮ ਦਾ ਖੁਰਾ ਖੋਜ ਮਿਟਾ ਕੇ ਰੱਖ ਦਵਾਂਗਾ। ਉਹਨੇ ਪੱਗ ਲਾਹਤੀ। ਹੁਣ ਯਹੀਆ ਖਾਨ ਨੂੰ ਕੀ ਚਾਹੀਦਾ ਸੀ? ਇਹੋ ਜਿਹੇ ਬੰਦੇ ਤੇ ਚਾਹੀਦੇ ਨੇ ਨਾ, ਜਿਨ੍ਹਾਂ ਨਾਲ ਵੈਰ ਹੀ ਕੋਈ ਨਹੀਂ। ਅੱਜ ਵੀ ਬੜੇ ਨੇ। ਅੱਜ ਪੰਜਾਬ ਦੇ ਵਿੱਚ ਲਖਪਤ ਰਾਏ, ਜਸਪਤ ਰਾਇਆਂ ਦੀ ਕਮੀ ਹੈ, ਜਿਹੜੇ ਆਪਣੇ ਹੀ ਭਰਾਵਾਂ ਨੂੰ ਮਾਰਨ ਦੇ ਲਈ ਥੋੜਾ ਜਿੰਨਾ ਗੁਰੇਜ਼ ਨਹੀਂ ਕਰਦੇ ਨੇ। ਕਿਵੇਂ ਸਾਡੇ ਸਿੱਖ ਪਿਛਲੇ ਸਮੇਂ ਦੇ ਵਿੱਚ ਕੋਹ ਕੋਹ ਕੇ ਮਾਰੇ ਗਏ ਨੇ। ਇਹ ਕਿੱਥੋਂ ਆਏ ਲੋਕ? ਇਹਨਾਂ ਨੂੰ ਥਾਪੜਾ ਦਿੱਲੀ ਦਾ ਹੈ ਔਰ ਇਹਨਾਂ ਨੇ ਲਖਪਤ ਰਾਏ, ਜਸਪਤ ਰਾਏ ਬਣ ਕੇ ਸਾਡੀ ਕਤਲੋ ਗਾਰਤ ਕੀਤੀ।